ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸ਼ਾਹ ਸਿਰ ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵਹੁ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵਹੁ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰ ਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸਰਨਾਈ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਦਰੇ ਪ੍ਰਭ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ, ਤਿਨਾਂ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਪਾਤਸ਼ਾਹ ਜੀਆਂ ਨੇ ਨਦਰੇ ਰਹਿਮਤ ਬਖਸ਼ਿਸ਼ ਸਦਕਾ ਅਸੀਂ ਗੁਰੂ ਦਰਬਾਰ ਦੇ ਵਿੱਚ ਸਤਿਗੁਰਾਂ ਦੀ ਹਜ਼ੂਰੀ 'ਚ ਬੈਠੇ ਹਾਂ। ਪਾਤਸ਼ਾਹ ਜੀ ਕਹਿੰਦੇ ਕਿ ਇਨਸਾਨ ਦੀ ਨਾ ਫਿਤਰਤ ਦੋ ਤਰ੍ਹਾਂ ਦੀ ਹੁੰਦੀ, ਜੇ ਚੰਗੇ ਆ ਤੇ ਉੱਥੇ ਮਾੜੇ ਵੀ ਆ, ਜੇ ਸਾਫ਼ ਆ ਤੇ ਉੱਥੇ ਗੰਦੇ ਵੀ ਆ। ਜਿਸ ਤਰ੍ਹਾਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਉਸ ਤਰ੍ਹਾਂ ਇਨਸਾਨ ਦੀਆਂ ਵੀ ਦੋ ਫਿਤਰਤਾਂ ਹੁੰਦੀਆਂ। ਕਈ ਵਾਰ ਬਾਹਲਾ ਹੀ ਚੰਗਾ ਬਣ ਜਾਂਦਾ, ਕਈ ਵਾਰ ਬਾਹਲਾ ਹੀ ਮਾੜਾ ਬਣ ਜਾਂਦਾ। ਸਤਿਗੁਰ ਵੀ ਆਖਦੇ ਕਿ ਤੇਰਾ ਜਿਹੜਾ ਖਸਮ ਹੈ ਨਾ, ਉਹਨੂੰ ਤੂੰ ਨਮਸਕਾਰ ਕਰਿਆ ਕਰ। ਤੇ ਧਨਾਸਰੀ ਰਾਗ ਦੇ ਵਿੱਚ ਪੰਚਮ ਗੁਰਦੇਵ ਗੁਰੂ ਅਰਜਨ ਸਾਹਿਬ ਮਹਾਰਾਜ ਘਰ 12ਵੇਂ ਦੇ ਅੰਦਰ ਇਹ ਅੱਜ ਫਰਮਾਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਘਰ 12ਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਤੋਂ ਆਪਾਂ ਜਾਣੂ ਕਿ ਇਹ ਲੜੀ ਅਨੁਸਾਰ 10ਵਾਂ ਰਾਗ ਹੈ। ਮਹੱਲਾ ਪੰਜਵਾਂ ਭਾਵ ਕੀ ਪੰਚਮ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਗਿਆ। ਘਰ 12ਵਾਂ, ਜਿਹੜੇ ਤਬਲਾ ਵਾਦਕ ਨੇ ਹਦਾਇਤ ਕਿ 16 ਘਰਾਂ ਦੇ ਵਿੱਚ ਹੀ ਗਾਇਨ ਦੀ ਹਦਾਇਤ ਹੁੰਦੀ ਹੈ। ਇਹ 12ਵੇਂ ਘਰ ਸੁਰ ਤਾਲ ਦੇ ਵਿੱਚ ਗਾਇਨ ਦਾ ਇਹ ਸ਼ਬਦ ਨੂੰ ਹੁਕਮ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਕਾਲ ਪੁਰਖ ਇੱਕ ਹੈ ਤੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਪਹਿਲੇ ਆਪਾਂ ਜ਼ਿਕਰ ਕੀਤਾ ਕਿ ਹਰ ਚੀਜ਼ ਦੇ ਨਾ ਦੋ ਪਹਿਲੂ ਹੁੰਦੇ ਆ। ਇੱਕ ਤੇ ਫਿਰ ਗੁਰੂ ਕੀ ਸੰਗਤ ਹੋ ਗਈ, ਜਿਹੜੀ ਗੁਰੂ ਨੂੰ ਨਮਸਕਾਰ ਕਰਦੀ, ਗੁਰੂ ਗੁਰੂ ਜਪਦੀ। ਪਰ ਉੱਥੇ ਕਈ ਐਸੇ ਵੀ ਅਕ੍ਰਿਤ ਹਨ ਆ ਗਏ ਜਿਹੜੇ ਗੁਰੂ ਤੋਂ ਬੇਮੁਖ ਵੀ ਹੋਏ ਪਏ। ਪਰ ਪਾਤਸ਼ਾਹ ਜੀ ਕਹਿੰਦੇ ਬੰਦਨਾ ਹਰ ਬੰਦਨਾ ਉਸ ਅਕਾਲ ਪੁਰਖ ਨੂੰ ਨਾ ਨਮਸਕਾਰ ਕਰ, ਤੇ ਉਹਦੇ ਗੁਣ ਗਾਇਆ ਕਰ ਉਸ ਗੋਪਾਲ ਦੇ, ਜਿਹੜਾ ਸਾਰੀ ਧਰਤੀ ਨੂੰ ਨਾ ਸਾਂਭਣ ਦਿਆ ਵਾ। ਤੇ ਜਿੱਥੇ ਇਹ ਨਮਸਕਾਰ ਗੁਰੂ ਕੀ ਸੰਗਤ ਕਰਦੇ ਨਾ, ਉੱਥੇ ਬੇਮੁਖ ਵੀ ਆ ਗਏ। ਤੇ ਗੁਰੂ ਨਾਨਕ ਸਾਹਿਬ ਜੀ ਨੂੰ ਨਾ ਭਾਈ ਲਹਿਣਾ ਜੀ ਨੇ ਇਹ ਪ੍ਰਸ਼ਨ ਪੁੱਛਿਆ, ਸਤਿਗੁਰੂ ਜਿਹੜਾ ਵੀ ਆਪ ਜੀ ਨੂੰ ਨਮਸਕਾਰ ਕਰਦਾ ਉਹਦਾ ਤਾਂ ਆਪ ਜੀ ਪਾਰ ਉਤਾਰਾ ਕਰਦੇ ਹੋ, ਪਰ ਸਤਿਗੁਰੂ ਜਿਹੜਾ ਆਪ ਜੀਆਂ ਦੇ ਸਾਹਮਣੇ ਆਕੜ ਜੀ ਕਰੇ ਫਿਰ ਉਹਦੇ ਨਾਲ ਕੀ ਹੁੰਦਾ? ਜਿਹੜਾ ਆਪ ਜੀਆਂ ਨੂੰ ਸੀਸ ਨਾ ਨਵਾਵੇ ਜਾਂ ਆਪਣੇ ਮੁਖ ਤੋਂ ਜਿਹੜਾ ਅਕਾਲ ਪੁਰਖ ਨੇ ਬਖਸ਼ਿਸ਼ ਕੀਤਾ ਨਾਮ ਜਪਣ ਵਾਸਤੇ ਉਹਦੇ ਤੋਂ ਆਪਣੇ ਗੁਰੂ ਦੀ ਨਿੰਦਿਆ ਕਰੇ, ਜਾਂ ਜਿੰਨੇ ਵੀ ਧਰਮ ਹੋਏ ਹਨ ਉਹਨਾਂ ਦੇ ਪੈਗੰਬਰ ਹਨ ਉਹਨਾਂ ਦੀ ਨਿੰਦਿਆ ਕਰੇ, ਤੇ ਉਹਨਾਂ ਦਾ ਫਿਰ ਕੀ ਹਾਲ ਹੁੰਦਾ ਪਾਤਸ਼ਾਹ? ਗਰੀਬ ਨਵਾਜ ਆਖਦੇ ਕਿ ਭਾਈ ਲਹਿਣਾ ਜੀ, ਕਿਸੇ ਦਿਨ ਚੌਂਕੜਾ ਮਾਰ ਕੇ ਗੁਰੂ ਦੇ ਨਾਮ 'ਚ ਜੁੜਿਓ, ਤੁਹਾਨੂੰ ਸਮਝ ਆਵੇਗੀ। ਨਾਮ ਦੇ ਵਿੱਚ ਜੁੜੇ ਤੇ ਸੁਰਤ ਦੇ ਵਿੱਚ ਕੀ ਆਇਆ? ਸਭ ਤੋਂ ਪਹਿਲਾਂ ਉਹ ਵਿਅਕਤੀਆਂ ਦਾ ਸਾਹਮਣੇ ਦ੍ਰਿਸ਼ ਲੱਗਾ ਜਿਨ੍ਹਾਂ ਦਾ ਮੂੰਹ ਸੂਰ ਦਾ ਤੇ ਸਰੀਰ ਇਨਸਾਨ ਦਾ, ਤੇ ਗੰਦਗੀ ਚੋਂ ਮੂੰਹ ਮਾਰਨ ਦੇ। ਫਿਰ ਕੀ ਆਇਆ ਸਾਹਮਣੇ? ਉਹਨਾਂ ਦਾ ਦ੍ਰਿਸ਼ ਸਾਹਮਣੇ, ਧੜ ਸਿੱਧਾ, ਪੈਰ ਤੇ ਮੂੰਹ ਪੁੱਠੇ। ਫਿਰ ਅੱਗੇ ਦ੍ਰਿਸ਼ ਕੀ ਆਇਆ ਕਿ ਬੱਚੀਆਂ ਨਾ, ਔਰਤਾਂ ਆਪਣੇ ਭਰਾਵਾਂ ਨੂੰ ਤੇ ਆਪਣੇ ਪਿਤਾ ਨੂੰ ਵੱਢ ਕੇ ਖਾਣ ਦੀਆਂ। ਹੋਰ ਅੱਗੇ ਗਏ, ਫਿਰ ਉਹਨਾਂ ਦਾ ਮੂੰਹ ਵੇਖਿਆ ਜਿਨ੍ਹਾਂ ਦੇ ਮੂੰਹ ਕਾਲੇ ਹੋਏ ਪਏ ਆ। ਜਦੋਂ ਸੁਰਤ ਖੁੱਲੀ ਨਾ, ਤੇ ਗਰੀਬ ਨਵਾਜ਼ ਜੀ ਦੇ ਗਏ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ। ਆਖਣ ਲੱਗੇ, ਪਾਤਸ਼ਾਹ ਜੀ, ਤੁਸੀਂ ਕਿਹਾ ਸੀ ਕਿ ਸੁਰਤ ਲਾਓ ਅਕਾਲ ਪੁਰਖ ਦੇ ਚਰਨਾਂ 'ਚ, ਪਰ ਮੈਨੂੰ ਤਾਂ ਹੋਰ ਹੀ ਬੜੇ ਅਜੀਬ ਜਿਹੇ ਇਨਸਾਨ ਵੇਖਣੇ ਕੀਤੇ। ਕਹਿੰਦੇ ਕਿਹੜੇ ਕਿਹੜੇ? ਕਹਿੰਦੇ ਤੁਸੀਂ ਕਿਹਾ ਸੀ ਅਕਾਲ ਪੁਰਖ ਦੇ ਚਰਨਾਂ ਨਾਲ ਸੁਰਤ ਲਾਓ, ਮੈਂ ਸੁਰਤ ਲਾਈ ਤੇ ਉੱਥੇ ਨਾ ਇਨਸਾਨ ਵੇਖਣਾ ਕੀਤੇ ਜਿਨ੍ਹਾਂ ਦੇ ਮੂੰਹ ਸੂਰ ਦੇ ਸੀ। ਪਾਤਸ਼ਾਹ ਜੀ ਕਹਿੰਦੇ ਇਹ ਵੀ ਰੱਬ ਦੀ ਖੇਡ ਆ। ਉਹ ਜਿਹੜੇ ਫਿਰ ਆਪਣੇ ਇਸ਼ਟ ਨੂੰ, ਆਪਣੇ ਗੁਰੂ ਦੀ ਨਿੰਦਿਆ ਕਰਦੇ ਨਾ, ਉਹ ਗੰਦਗੀ ਦੇ ਪਾਤਰ ਹੀ ਰਹਿੰਦੇ। ਜਿਵੇਂ ਸੂਰ ਹੁੰਦਾ ਨਾ ਤੇ ਗੰਦਗੀ 'ਚ ਮੂੰਹ ਮਾਰਦਾ ਰਹਿੰਦਾ। ਤੇ ਆਖਣ ਲੱਗੇ ਉਹ ਵੀ ਇਸ ਪ੍ਰਕਾਰ ਉਹਨਾਂ ਦੇ ਮੂੰਹ 'ਚ ਵੀ ਗੰਦ ਹੀ ਪੈਂਦਾ ਰਹਿੰਦਾ ਹਰ ਵਕਤ। ਉਹ ਕਦੇ ਵੀ ਜਹਾਨੋਂ ਰੁਖਸਤ ਨਹੀਂ ਹੋ ਸਕਦੇ, ਜਾ ਨਹੀਂ ਸਕਦੇ। ਫਿਰ ਕੀ ਵੇਖਣਾ ਕੀਤਾ? ਉਹ ਵੇਖਣਾ ਕਿਤੇ ਧੜ ਸਿੱਧਾ ਤੇ ਪੈਰ ਤੇ ਮੂੰਹ ਪੁੱਠਾ ਪਿੱਠ ਵੱਲ ਨੂੰ। ਕਹਿੰਦੇ ਜਿਹੜੇ ਫਿਰ ਗੁਰੂ ਦੀ ਨਿੰਦਿਆ ਕਰਦੇ ਆ ਨਾ, ਉਹ ਫਿਰ ਗੁਰੂ ਤੋਂ ਹਮੇਸ਼ਾ ਵਾਸਤੇ ਬੇਮੁਖ ਹੋ ਜਾਂਦੇ ਆ। ਇਸ ਕਰਕੇ ਧੜ ਉਹਦਾ ਸਿੱਧਾ ਰਹਿੰਦਾ ਤੇ ਜਿਹੜਾ ਪੈਰ ਤੇ ਮੂੰਹ ਆ ਨਾ, ਉਹ ਪਿੱਛੇ ਨੂੰ ਚੱਲ ਜਾਂਦਾ। ਗੁਰੂ ਫਿਰ ਉਹਨਾਂ ਵੱਲ ਤੱਕਦਾ ਨਹੀਂ। ਹੋਰ ਕੀ ਅੱਗੇ ਵੇਖਣਾ ਕੀਤਾ ਜੀ? ਇਸਤਰੀਆਂ ਬੱਚੀਆਂ ਆਪਣੇ ਪਿਤਾ ਦੇ ਭਰਾ ਨੂੰ ਵੱਢ ਵੱਢ ਕੇ ਖਾਂਦੀਆਂ। ਕਹਿੰਦੇ ਫਿਰ ਜਿਨ੍ਹਾਂ ਨੇ ਗੁਰੂ ਦੇ ਨਾਂ ਤੇ ਨਾ ਕੁਕਰਮ ਕੀਤੇ ਹੁੰਦੇ ਨਾ ਇਸਤਰੀਆਂ ਦੇ ਨਾਲ, ਬੱਚਿਆਂ ਦੇ ਨਾਲ, ਇਹ ਫਿਰ ਉਹੀ ਕਰਮਾਂ ਦੀ ਸਜ਼ਾ ਉਹ ਇਸਤਰੀਆਂ ਇਹਨਾਂ ਨੂੰ ਵੱਢ ਵੱਢ ਕੇ ਖਾ ਕੇ ਆਪਣਾ ਹਿਸਾਬ ਪੂਰਾ ਕਰਦੀਆਂ। ਹੋਰ ਕੀ ਵੇਖਣਾ ਕੀਤਾ? ਜੇ ਉੱਥੇ ਕਾਲੇ ਮੂੰਹ ਵਾਲੇ ਕਿੰਨੇ ਇਨਸਾਨ ਨੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਗੰਦ ਭਰਿਆ ਪਿਆ। ਉਹ ਫਿਰ ਕਹਿੰਦੇ ਜਿਹੜੇ ਗੁਰੂ ਦੀ ਉਸਤਤ ਨਹੀਂ ਨਾ ਕਰਦੇ ਤੇ ਗੁਰੂ ਦੀ ਉਸਤਤ ਨਾ ਕਰਦੇ ਹੋਏ ਗੁਰੂ ਦੀ ਨਿੰਦਿਆ ਕਰਦੇ, ਉਹਨਾਂ ਦੇ ਫਿਰ ਜਿਹੜੇ ਮੂੰਹ ਆ ਨਾ, ਉਹ ਇੱਥੇ ਵੀ ਤੇ ਉੱਥੇ ਵੀ ਕਾਲਕ 'ਚ ਹੀ ਰਹਿਣੇ ਆ, ਗੰਦ ਨਾਲ ਹੀ ਭਰੇ ਰਹਿਣੇ। ਹੋਰ ਵੀ ਕੁਝ ਵੇਖਣਾ ਕੀਤਾ? ਹਾਂਜੀ ਸਤਿਗੁਰੂ, ਇੱਕ ਉਹ ਸੀ ਜਿਨ੍ਹਾਂ ਦੇ ਨਾ ਗਲੇ ਦੇ ਵਿੱਚ ਕਿੱਲੇ ਲੱਗੇ ਪਏ ਸੀ, ਗੱਡੇ ਪਏ ਸੀ, ਤੇ ਉਹ ਵੀ ਬੜੇ ਅਜੀਬ ਜਿਹੇ ਸੀ, ਹਰ ਵਕਤ ਖੂਨ ਵਗਦਾ ਪਿਆ ਗਲੇ ਦੇ ਵਿੱਚੋਂ। ਕਹਿੰਦੇ ਜਦੋਂ ਗੁਰੂ ਜਾਣਦਿਆ ਹੋਵੇ ਨਾ ਤੇ ਕਈ ਆਕੜ ਦੇ ਵਿੱਚ ਖੜ ਜਾਣ, ਤੇ ਕਈ ਤਾਂ ਸੀਸ ਨਿਵਾ ਲੈਂਦੇ, ਤੇ ਕਈ ਪ੍ਰੇਮ ਨਾਲ ਧਿਆਉਂਦੇ ਆ, ਤੇ ਜਿਹੜੇ ਕਹਿੰਦੇ ਆਕੜ ਦੇ ਨਾਲ ਖੜ ਜਾਂਦੇ ਆ ਨਾ, ਇਹ ਕਿੱਲੇ ਉਹਨਾਂ ਦੇ ਗਲਾਂ ਦੇ ਵਿੱਚ ਆ। ਇਸ ਕਰਕੇ ਜਿਹਨੇ ਇਹ ਸਾਖੀ ਲਿਖੀ ਨਾ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ, ਉਹ ਲਿਖਣਾ ਕਰਦਾ ਕਿ ਜਦੋਂ ਵੀ ਗਰੀਬ ਨਵਾਜ਼ ਜੀ ਜਾਣ ਨਾ, ਹਮੇਸ਼ਾ ਹੱਥ ਜੋੜ ਕੇ ਸੀਸ ਨਿਵਾਇਆ ਕਰੋ, ਕਦੇ ਵੀ ਬੇਮੁਖ ਨਾ ਸਤਿਗੁਰਾਂ ਤੋਂ ਹੋਵੋ। ਇਹ ਗੱਲ ਉਹਨਾਂ ਦੀ ਹੋ ਗਈ ਜਿਹੜੇ ਗੁਰੂ ਤੋਂ ਬੇਮੁਖ ਨੇ, ਤੇ ਜਿਹੜੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਲੱਗੇ ਨਾ, ਤੇ ਫਿਰ ਪਾਤਸ਼ਾਹ ਜੀ ਕਹਿੰਦੇ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਇ। ਤੂੰ ਹਰ ਵਕਤ ਉਹਨੂੰ ਪਰਮੇਸ਼ਵਰ ਨੂੰ ਧਿਆਉਣਾ ਕਰ, ਉਸ ਆਪਣੇ ਗੁਰੂ ਅਕਾਲ ਪੁਰਖ ਨੂੰ ਨਾ ਯਾਦ ਕਰਨਾ ਕਰ, ਉਹਨੂੰ ਧਿਆ, ਫਿਰ ਧਿਆਉਣ ਨਾਲ ਕੀ ਹੋਵੇਗਾ? ਤੇ ਧਿਆਉਣ ਵਾਲਾ ਕਿਹੜਾ ਹੁੰਦਾ ਵਾ? ਇੱਕ ਤੇ ਹੋ ਗਿਆ ਧਿਆਉਣਾ, ਤੇ ਧਿਆਉਣ ਵਾਲੇ ਹੁੰਦੇ ਕਿਹੜੇ? ਰਹਾਓ ਵੱਡਾ ਭਾਗ ਭੇਟੇ ਗੁਰਦੇਵਾ। ਉਹ ਬੜੇ ਵੱਡਾ ਭਾਗਾਂ ਵਾਲੇ ਦੇ ਆ ਜਿਹੜੇ ਉਸ ਗੁਰਦੇਵ ਨੂੰ ਧਿਆਉਂਦੇ ਆ। ਤੇ ਆਪਾਂ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੇ ਵਿੱਚ ਪਹਿਲੀ ਪੌੜੀ ਪੜ੍ਹਦੇ ਆ ਨਾ, ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ, ਭਵਜਲ ਵਿੱਚੋਂ ਕੱਢ ਕੇ ਮੁਖ ਪਦਾਰਥ ਮਾਹਿ ਸਮਾਇਆ। ਕਹਿੰਦੇ ਕਿ ਨਮਸਕਾਰ ਕਰ ਆਪਣੇ ਗੁਰਦੇਵ ਨੂੰ ਜਿਹਨੇ ਸਤਨਾਮ ਦਾ ਤੈਨੂੰ ਮੰਤਰ ਦਿੱਤਾ, ਤੇ ਇਸ ਜਿਹੜਾ ਭਵਜਲ ਰੂਪੀ ਸੰਸਾਰ ਆ ਨਾ, ਇਹਦੇ ਵਿੱਚੋਂ ਕੱਢ ਕੇ ਉਹਨੇ ਮੁਕਤ ਪਦਾਰਥ ਉਹਨੇ ਤੈਨੂੰ ਦਿੱਤਾ। ਇਸ ਕਰਕੇ ਗੁਰੂ ਬੜਾ ਸਮਰੱਥ ਹੈ। ਤੇ ਪਾਤਸ਼ਾਹ ਜੀ ਕਹਿੰਦੇ ਫਿਰ ਕੋਟ ਅਪਰਾਧ ਮਿਟੇ ਹਰ ਸੇਵਾ। ਕਲਗੀਧਰ ਪਾਤਸ਼ਾਹ ਜੀ ਨੂੰ ਵੀ ਇੱਕ ਫਕੀਰ ਨੇ ਕਿਹਾ ਸੀ ਨਾ, ਪਾਤਸ਼ਾਹ ਗੁਰੂ ਨੂੰ ਨਮਸਕਾਰ ਕਰਨ ਦਾ ਕੀ ਫਾਇਦਾ, ਸਾਰੀ ਸੰਗਤ ਗੁਰੂ ਨੂੰ ਨਮਸਕਾਰ ਕਰਦੀ, ਕਿਉਂ ਕਰਦੀ? ਪਾਤਸ਼ਾਹ ਜੀ ਨੇ ਜੋ ਕਾਗਜ਼ ਤੇ ਮੋਹਰ ਮੰਗਾਈ ਨਾ, ਤੇ ਉੱਥੇ ਪਹਿਲੇ ਵੇਖਣਾ ਕੀਤਾ, ਫਕੀਰ ਜੀ ਨੂੰ ਪੜ੍ਹਨਾ ਕਰੋ, ਨਹੀਂ ਸਤਿਗੁਰੂ ਇਹ ਪੜ੍ਹਿਆ ਨਹੀਂ ਜਾਂਦਾ। ਤੇ ਜਦੋਂ ਸਿਆਹੀ ਲਾ ਕੇ ਉਹ ਕਾਗਜ਼ ਦੇ ਉੱਤੇ ਮੋਹਰ ਲਾਉਣਾ ਕੀਤੀ ਤੇ ਮੋਹਰ ਦੇ ਅੱਖਰ ਜਿਹੜੇ ਸਿੱਧੇ ਹੋ ਗਏ। ਫਕੀਰ ਜੀ ਹੁਣ ਪੜ੍ਹਨਾ ਕਰੋ, ਹੁਣ ਸਤਿਗੁਰੂ ਪੜ੍ਹਿਆ ਜਾ ਸਕਦਾ। ਬਸ ਗੁਰੂ ਵੀ ਐਸਾ ਹੈ ਜਿਹਦੇ ਲੇਖ ਪੁੱਠੇ ਹੋਣ ਨਾ, ਜੇ ਕੋਈ ਸੱਚੇ ਮਨ ਨਾਲ ਨਮਸਕਾਰ ਹੀ ਕਰਦੇ ਉਹਦੇ ਲੇਖ ਸਿੱਧੇ ਹੋ ਜਾਂਦੇ। ਇਹ ਗੁਰੂ ਦੀ ਸਮਰੱਥਾ, ਗੁਰੂ ਦਇਆ ਕਰਦਾ। ਤੇ ਜੇ ਕਿਸੇ ਦੀ ਝੋਲੀ 'ਚ ਕੁਝ ਨਾ ਹੋਵੇ ਨਾ, ਤੇ ਗੁਰੂ ਕਿਰਪਾ ਕਰਦਾ, ਫਿਰ ਇੱਕ ਦੀ ਜਗ੍ਹਾ ਸੱਤ ਬਖਸ਼ ਦਿੰਦਾ। ਆਪਾਂ ਸਾਖੀ ਪੜ੍ਹਦੇ ਹਾਂ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਮਾਤਾ ਸੁਲੱਖਣੀ ਜੀ ਵਾਲੀ, ਕਿ ਘੋੜੇ ਨੇ ਪੌੜ ਹਿਲਾਇਆ ਤੇ ਇੱਕ ਦੀ ਜਗ੍ਹਾ ਸਾਤਾ ਵਗ ਗਿਆ, ਸੱਤ ਆ ਗਏ। ਤੇ ਇਸ ਤਰ੍ਹਾਂ ਦਸਮ ਪਾਤਸ਼ਾਹ ਜੀਆਂ ਦੇ ਜੀਵਨ 'ਚ ਵੀ ਸਾਖੀ ਮਿਲਦੀ। ਉਹ ਮਾਤਾ ਦਾ ਜ਼ਿਕਰ ਤਰਨਤਾਰਨ ਰੋਡ ਤੇ ਪਿੰਡ ਹੈਗਾ ਇੱਕ, ਉਹ ਪਿੰਡ ਦੇ ਵਿੱਚ ਮਾਤਾ ਦੇ ਨਾਂ ਦਾ ਅੱਜ ਗੁਰਦੁਆਰਾ ਵੀ ਹੈ।
ਤੇ ਫਿਰ ਪਾਤਸ਼ਾਹ ਜੀ ਕਹਿੰਦੇ ਇਸ ਤਰ੍ਹਾਂ ਨਾ ਉਹ ਮਾਤਾ ਜਿਹੜੀ ਅੰਮ੍ਰਿਤਸਰ ਸਾਹਿਬ ਤਰਨਤਾਰਨ ਰੋਡ ਤੋਂ ਚੱਲ ਕਰਕੇ ਤੇ ਉਹ ਬਠਿੰਡੇ ਗਈ ਸੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ। ਇਸੇ ਪ੍ਰਕਾਰ ਇੱਕ ਜਗ੍ਹਾ ਉਹਨੂੰ ਵੀ ਸੱਤ ਪੁੱਤਰਾਂ ਦੀ ਦਾਤ ਦਿੱਤੀ ਕਲਗੀਧਰ ਪਾਤਸ਼ਾਹ ਨੇ। ਤੇ ਪਾਤਸ਼ਾਹ ਕਹਿੰਦੇ ਕੋਟ ਅਪਰਾਧ ਮਿਟੇ ਹਰ ਸੇਵਾ। ਹੁਣ ਸੇਵਾ ਦੀ ਕਿੰਨੀ ਉਸਤਤ ਕਰਦੇ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੇਵਾ ਕੀਤੀ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੇ, ਹੋਰ ਕਈ ਗੁਰਸਿੱਖਾਂ ਨੇ। ਫਿਰ ਗੁਰੂ ਅਮਰਦਾਸ ਜੀ ਕਿੰਨੀ ਬਜ਼ੁਰਗ ਅਵਸਥਾ, ਕੋਟ ਅਪਰਾਧ ਮਿਟੇ ਹਰ ਸੇਵਾ, ਹੁਣ ਸੇਵਾ ਦੇ ਵਿੱਚ ਜੁੜੇ। ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ, ਹੁਣ ਬਚਪਨ ਦੇ ਵਿੱਚ ਜਿਹਦਾ ਕੋਈ ਨਹੀਂ ਸੀ, ਅੱਜ ਸਾਰਿਆਂ ਦਾ ਹੀ ਅਕਾਲ ਪੁਰਖ ਉਹ ਬਣਿਆ। ਪਾਤਸ਼ਾਹ ਨੇ ਇੰਨੀ ਵਡਿਆਈ ਬਖਸ਼ੀ ਅਕਾਲ ਪੁਰਖ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਤੇ ਇੱਕ ਸਤਿਗੁਰਾਂ ਦੇ ਨਾ ਬੜੀ ਪਿਆਰੀ ਸਾਖੀ ਹੁੰਦੀ। ਪਾਤਸ਼ਾਹ ਕਹਿੰਦੇ ਕਿ ਜਿਹੜੀ ਸੇਵਾ ਵਾ ਨਾ, ਇੱਕ ਪੰਛੀ ਹੈ ਨਾ, ਉਹ ਇੱਕ ਖੰਭ ਦੇ ਬਰਾਬਰ ਹੈ। ਹੁਣ ਪੰਛੀ ਦੇ ਦੋ ਖੰਭ ਆ, ਇੱਕ ਖੰਭ ਖਰਾਬ ਹੋ ਜਾਏ ਨਾ ਤੇ ਉੱਡ ਨਹੀਂ ਸਕਦਾ। ਸੇਵਾ ਤੇ ਸਿਮਰਨ ਉਸੇ ਪ੍ਰਕਾਰ ਆ, ਇਹ ਜੀਵ ਦੇ ਖੰਭ ਆ, ਤੇ ਜੇ ਖੰਭ ਚੱਲਣਗੇ ਨਾ ਫੇਰ ਹੀ ਪੰਛੀ ਉੱਡ ਸਕੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਸੇਵਾ ਕਰਿਆ ਕਰ। ਫਿਰ ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਪੰਚਮ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ, ਇਤਿਹਾਸ ਦੇ ਵਿੱਚ ਇੱਕ ਸਿੱਖ ਦਾ ਨਾਮ ਆਉਂਦਾ ਭਾਈ, ਜਿਨ੍ਹਾਂ ਦਾ ਨਾਮ ਆਪਾਂ ਕਹਿ ਦਈਏ ਕਿ ਗਰੀਬਾ ਜਾਂ ਭਾਈ ਭਿਖਾਰੀ। ਕੋਈ ਕਿਸੇ ਨੇ ਪੁੱਛਿਆ, ਸਤਿਗੁਰੂ ਜੀ ਜਿਹੜੇ ਆਪ ਜੀਆਂ ਦੇ ਸਿੱਖ ਆ ਨਾ, ਸੋਗ ਅਗਨ ਤਿਸ ਜਨ ਨਾ ਵਿਆਪੇ, ਤੁਸੀਂ ਆਪ ਹੀ ਕਹਿੰਦੇ ਕਿ ਜਿਹੜੇ ਤੁਹਾਨੂੰ ਅਕਾਲ ਪੁਰਖ ਨੂੰ ਸਿਮਰਦੇ ਆ ਨਾ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਸੋਗ ਨਹੀਂ ਹੁੰਦਾ, ਦੁੱਖ ਨਹੀਂ ਲੱਗਦਾ। ਤੇ ਪਾਤਸ਼ਾਹ ਜੀ ਕਹਿੰਦੇ ਸੱਚ ਆ ਜੀ। ਕਹਿੰਦੇ ਕੋਈ ਅਸਲ ਦੇ ਵਿੱਚ ਪ੍ਰੈਕਟੀਕਲ ਵਾਲੀ ਗੱਲ ਹੈਗੀ ਇਸ ਸਮੇਂ, ਅਸਲ ਦੇ ਵਿੱਚ ਸਾਨੂੰ ਦੱਸਣਾ ਕਰੋ। ਕਹਿੰਦੇ ਜਾਓ, ਇੱਕ ਸਾਡਾ ਸਿੱਖ ਆ ਤੇ ਉਹਨਾਂ ਨੂੰ ਜਾ ਕੇ ਤੁਸੀਂ ਮਿਲਣਾ ਕਰੋ, ਜਿਨ੍ਹਾਂ ਦਾ ਨਾਮ ਭਾਈ ਭਿਖਾਰੀ ਜੀ ਹੁੰਦਾ। ਤੇ ਜਦੋਂ ਭਾਈ ਭਿਖਾਰੀ ਜੀ ਨੂੰ ਮਿਲਣ ਚੱਲੇ ਨਾ, ਤੇ ਭਾਈ ਭਿਖਾਰੀ ਜੀ ਆਪਣੇ ਘਰ ਦੇ ਬਾਹਰ ਬੈਠੇ ਦਰੀ ਜੀ ਬਣਾਉਂਦੇ। ਤੇ ਜਦੋਂ ਬਣਾਉਂਦੇ ਤੇ ਅੰਦਰ ਵੇਖਦੇ ਘਰ ਦੇ ਵਿੱਚ ਨਾ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਸੀ, ਕਾਕੇ ਦਾ ਵਿਆਹ ਸੀ।
ਪੁੱਛਿਆ ਕਿ ਅਸੀਂ ਗੁਰੂ ਅਰਜਨ ਸਾਹਿਬ ਜੀਆਂ ਦੇ ਪਾਤਸ਼ਾਹ ਜੀਆਂ ਕੋਲ ਆਗਿਆ ਲੈ ਕੇ ਆਏ ਹਾਂ, ਇਹ ਸਵਾਲ ਸੀ ਤੇ ਉਹਨਾਂ ਨੇ ਆਪ ਜੀਆਂ ਕੋਲ ਭੇਜਿਆ। ਕਹਿੰਦੇ ਕਿ ਠੀਕ ਆ, ਪਰ ਇਹਦਾ ਸਾਨੂੰ ਉੱਤਰ ਦੱਸਣਾ ਕਰੋ। ਕਹਿੰਦੇ ਸਮਾਂ ਲੱਗੇਗਾ, ਤੁਸੀਂ ਵਿਰਾਜਮਾਨ ਇੱਥੇ ਹਾਜ਼ਰ ਰਹੋ, ਥੋੜੇ ਸਮੇਂ ਤੁਹਾਨੂੰ ਪਤਾ ਚੱਲ ਜਾਏਗਾ। ਕਹਿੰਦੇ ਸਾਰੇ ਪਰਿਵਾਰ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਲੱਗਾ, ਤੁਸੀਂ ਇਹ ਖੇਸ ਬਣਾਉਣ ਦੇ ਵਿੱਚ ਲੱਗੇ ਜੇ। ਇਹਦਾ ਵੀ ਕਹਿੰਦੇ ਇੱਕ ਰਾਜ ਆ, ਸਮਾਂ ਆਉਣ ਤੇ ਪਤਾ ਚੱਲੇਗਾ। ਹੁਣ ਜਿੱਦਣ ਵਿਆਹ ਸੀ ਨਾ, ਅਗਲੇ ਦਿਨ ਜਿਹੜੇ ਕਾਕੇ ਦਾ ਵਿਆਹ ਸੀ ਉਹਦੀ ਮੌਤ ਹੋ ਜਾਂਦੀ। ਤੇ ਹੁਣ ਖੁਸ਼ੀ ਦੇ ਵਿੱਚ ਵੀ ਇੱਕ ਸਮਾਨ ਸੀ ਜਿਹੜੇ ਹੁਣ ਜਿਹੜੇ ਖੇਸ ਬਣਾਉਂਦੇ ਸੀ ਨਾ, ਉਹ ਖੇਸ ਤਿਆਰ ਕਰਕੇ ਤੇ ਆਪਣੇ ਪੁੱਤਰ ਦੇ ਉੱਤੇ ਦਿੱਤਾ। ਤੇ ਜਦੋਂ ਪਹਿਲੇ ਇੰਨਾ ਚਾਅ ਸੀ ਵਿਆਹ ਦਾ, ਉਹਦੇ ਵਿੱਚ ਵੀ ਉਸ ਅਕਾਲ ਪੁਰਖ ਨੂੰ ਯਾਦ ਕਰਦੇ ਪਏ ਸੀ। ਤੇ ਅੱਜ ਪੁੱਤਰ ਗਿਆ ਨਾ, ਅੱਜ ਵੀ ਉਸ ਅਕਾਲ ਪੁਰਖ ਨੂੰ ਯਾਦ ਕਰਨ ਦੇ ਕੋਈ ਰੋਣ ਧੋਣ ਦਾ ਕੋਈ ਕਾਰਜ ਨਹੀਂ ਉਹ ਕਰਦੇ ਪਏ। ਤੇ ਕਹਿੰਦੇ ਭਾਈ ਸਾਹਿਬ ਜੀ, ਤੁਸੀਂ ਪਹਿਲੇ ਆਏ ਸੀ ਤੇ ਤੁਸੀਂ ਪੁੱਛਿਆ ਸੀ ਕਿ ਜਿਹੜੇ ਸਤਿਗੁਰਾਂ ਨੂੰ ਧਿਆਉਂਦੇ ਆ ਨਾ, ਸੋਗ ਅਗਨ ਤਿਸ ਜਨ ਨਾ ਵਿਆਪੇ, ਉਹਨਾਂ ਦੇ ਜੀਵਨ ਦੀ ਕਿਹੜੀ ਅਵਸਥਾ ਬਣ ਜਾਂਦੀ? ਕਹਿੰਦੇ ਉਹ ਇਹ ਅਵਸਥਾ ਵਾ, ਜਿਹੜਾ ਗੁਰੂ ਨਾਲ ਜੁੜ ਜਾਂਦਾ ਨਾ, ਉਹ ਫਿਰ ਮੋਹ ਮਾਇਆ ਤੋਂ ਨਿਰਲੇਪ ਰਹਿੰਦਾ। ਕਾਰਜ ਸਾਰੇ ਕਰਦਾ ਵਾ, ਪਰ ਰਹਿੰਦਾ ਵੀ ਨਿਰਲੇਪ ਆ। ਤੇ ਚਰਨਾਂ ਵਿੱਚ ਉਹ ਜਿਹੜੇ ਗੁਰੂ ਦੇ ਪਿਆਰੇ ਸੀ ਨਾ, ਉਸ ਭਾਈ ਸਾਹਿਬ ਦੇ ਚਰਨਾਂ 'ਚ ਪਏ। ਤੇ ਪਾਤਸ਼ਾਹ ਜੀ ਕਹਿੰਦੇ ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਫਿਰ ਉਹਨੂੰ ਕੋਈ ਹਰਖ ਸੋਗ ਨਹੀਂ ਲੱਗਦਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਫਿਰ ਇਹ ਅਵਸਥਾ ਉਹਨਾਂ ਦੀ ਬਣ ਜਾਂਦੀ। ਫਿਰ ਆਖਦੇ ਕਿ ਸਾਗਰ ਤਰਿਆ ਸਾਧੂ ਸੰਗੀ, ਨਿਰਭਉ ਨਾਮ ਜਪੋ ਹਰ ਰੰਗੇ। ਫਿਰ ਜਿਹੜਾ ਅਗਨ ਦਾ ਸਾਗਰ ਹੈ ਨਾ, ਇਹ ਗੁਰੂ ਦੀ ਕਿਰਪਾ ਦੁਆਰਾ ਹੀ ਤਰਿਆ ਜਾ ਸਕਦਾ। ਸਾਗਰ ਤਰਿਆ, ਇਹ ਜਿਹੜਾ ਸਾਗਰ ਆ ਉਹ ਕਿਸ ਪ੍ਰਕਾਰ ਤਰਿਆ ਜਾ ਸਕਦਾ? ਸਾਧੂ ਸੰਗੀ। ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਨਾ, ਗੁਰੂ ਕੀ ਸੰਗਤ ਦੇ ਵਿੱਚ ਬੈਠ ਕੇ ਗੁਰੂ ਗੁਰੂ ਜਪਾਂਗੇ ਨਾ, ਤੇ ਫਿਰ ਇਹ ਜਿਹੜਾ ਲਾਭ ਹੈ ਨਾ ਉਹ ਪ੍ਰਾਪਤ ਹੋਵੇਗਾ। ਫਿਰ ਨਿਰਭਉ ਨਾਮ ਜਪੋ ਹਰ ਰੰਗੇ। ਉਹ ਜਿਹੜਾ ਨਿਰਭਉ ਆ ਨਾ, ਨਿਰਭਉ ਨਿਰੰਕਾਰ, ਉਹਦਾ ਜਿਹੜਾ ਨਾਮ ਆ, ਉਹ ਜਦੋਂ ਨਾਮ ਜਪਾਂਗੇ ਫਿਰ ਉਹਦੇ ਰੰਗ ਦੇ ਵਿੱਚ ਰੰਗੇ ਜਾਵਾਂਗੇ। ਆਪਾਂ ਪੜ੍ਹਦੇ ਆ ਨਾ ਕਿ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਤੇ ਵਡਭਾਗੀ ਉਹੀ ਹੁੰਦੇ ਜਿਹੜੇ ਗੁਰੂ ਨੂੰ ਸਿਮਰਦੇ ਆ। ਫਿਰ ਪਰ ਧਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ।
ਹੁਣ ਪਾਤਸ਼ਾਹ ਜੀ ਕਹਿੰਦੇ ਫਿਰ ਜਦੋਂ ਗੁਰੂ ਦੀ ਸੰਗਤ ਦੇ ਵਿੱਚ ਬੈਠੇਂਗਾ ਨਾ ਤੇ ਗੁਰੂ ਗੁਰੂ ਜਪੇਂਗਾ, ਫਿਰ ਤੇਰੀ ਇਹ ਅਵਸਥਾ ਬਣੇਗੀ। ਕੀ ਅਵਸਥਾ ਬਣੇਗੀ? ਨਾ ਤੈਨੂੰ ਸੋਗ ਲੱਗੂਗਾ, ਨਾ ਕੋਈ ਦੁੱਖ ਲੱਗਣਾ। ਜਿਹੜਾ ਤੇਰਾ ਆਉਣ ਦਾ ਕਾਰਨ ਹੈ ਨਾ, ਉਹ ਵੀ ਮਨੋਰਥ ਪੂਰਾ ਹੋਵੇਗਾ, ਉਸ ਰੱਬ ਦੇ ਰੰਗ ਦੇ ਵਿੱਚ ਵੀ ਰੰਗਿਆ ਜਾਵੇਗਾ। ਫਿਰ ਜਿਹੜੇ ਤੈਨੂੰ ਤਨ ਰੂਪੀ ਦੁੱਖ, ਮਨ ਰੂਪੀ ਮਾਨਸਿਕਤਾ ਰੂਪੀ ਦੁੱਖ ਹੈ ਨਾ, ਉਹ ਤੇਰੇ ਕੋਈ ਨਿਕਟ ਨਹੀਂ ਆਉਣਗੇ। ਤੇ ਤੂੰ ਜਿਹੜਾ ਡਰਦਾ ਨਾ ਜਮਾਂ ਕੋਲ, ਜੰਮ ਤਾਂ ਤੈਨੂੰ ਨਮਸਕਾਰ ਕਰਕੇ ਜਾਣਗੇ ਆਪ। ਜਮ ਜੰਦਾਰ ਨਾ ਆਵੇ ਨੇੜੇ, ਫਿਰ ਤੂੰ ਤੇਰੇ ਲਾਗੇ ਤੱਕ ਨਹੀਂ ਆਉਣਗੇ। ਪਰ ਇਹ ਤਾਂ ਹੀ ਹੋ ਸਕਦਾ ਜੇ ਗੁਰੂ ਗੁਰੂ ਜਪੀਏ, ਗੁਰੂ ਨੂੰ ਅਰਾਧੀਏ ਤੇ ਬੈਠ ਕੇ ਉਹਦੀ ਬਾਣੀ ਪੜ੍ਹਿਆ ਕਰੀਏ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਫਿਰ ਜਦੋਂ ਉਹਦੀ ਸ਼ਰਨ ਦੇ ਵਿੱਚ ਪਾਵਾਂਗੇ ਨਾ, ਤੇ ਫਿਰ ਜਿਹੜੇ ਅੰਦਰ ਵਿਕਾਰ ਚੱਲਦੇ ਪਏ ਨੇ ਹਰ ਕਿਸੇ ਪ੍ਰਤੀ, ਕੋਈ ਚੰਗੇ ਤੇ ਕੋਈ ਮਾੜੇ, ਤ੍ਰਿਸ਼ਨਾ ਲੱਗੀ ਪਈ ਹੈ ਕਿ ਇੱਕ ਚੀਜ਼ ਮਿਲ ਜੇ ਦੂਸਰੀ ਇਹ ਮਿਲ ਜੇ ਤੇ ਫਿਰ ਦੂਸਰੀ ਵੀ ਹਾਸਲ ਕਰ ਲਈਏ, ਦੂਸਰੀ ਮਿਲ ਜੇ ਤੀਸਰੀ ਹਾਸਲ ਕਰ ਲਈਏ, ਤੀਸਰੀ ਮਿਲ ਜੇ ਚੌਥੀ ਹਾਸਲ ਕਰ ਲਈਏ, ਪਰ ਮਿਲੀ ਜਾਵੇ, ਘਟੇ ਨਾ। ਫਿਰ ਤ੍ਰਿਸ਼ਨਾ ਅਗਨ, ਇਹ ਜਿਹੜੀ ਅਗਨ ਹੈ ਨਾ, ਹੁਣ ਅੱਗ ਵੇਖੋ ਕਿ ਇੱਕ ਨਿੱਕੀ ਜਿਹੀ ਚੰਗਾੜੀ ਹੁੰਦੀ ਨਾ ਜੀ, ਜੰਗਲਾਂ ਦੇ ਜੰਗਲ ਸਵਾਹ ਕਰ ਦਿੰਦੀ, ਕਦੀ ਰੱਜਦੀ ਨਹੀਂ ਆ। ਜਿੰਨਾ ਬਾਲਣ ਪਾਈ ਜਾਓਗੇ ਓਨਾ ਵਧੀ ਜਾਊਗੀ, ਉਹਨੇ ਘਟਣਾ ਨਹੀਂ ਆ। ਤੇ ਪਾਤਸ਼ਾਹ ਜੀ ਕਹਿੰਦੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਫਿਰ ਜਦੋਂ ਗੁਰੂ ਕਿਰਪਾ ਕਰ ਦਿੰਦੇ ਨਾ, ਗੁਰੂ ਦੀ ਸੰਗਤ ਦੇ ਵਿੱਚ ਬੈਠੀਦਾ, ਤੇ ਫਿਰ ਹੀ ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਆ ਉਹ ਸ਼ਾਂਤ ਹੁੰਦੀ ਆ। ਫਿਰ ਮਨ ਦੇ ਵਿੱਚ ਜਿਹੜੇ ਵਿਕਾਰ ਚੱਲਦੇ ਪਏ ਆ ਨਾ, ਉਹ ਸ਼ਾਂਤ ਹੁੰਦੇ। ਫਿਰ ਨਾਨਕ ਉਧਰੇ ਪ੍ਰਭ ਸਰਨਾਈ। ਤੇ ਪਾਤਸ਼ਾਹ ਜੀ ਕਹਿੰਦੇ ਫਿਰ ਜਦੋਂ ਗਰੀਬ ਨਵਾਜ ਕਿਰਪਾ ਕਰੇ ਨਾ, ਫਿਰ ਹੀ ਉਸ ਖਸਮ ਦੀ ਸ਼ਰਨ ਦੇ ਵਿੱਚ ਪਿਆ ਜਾ ਸਕਦਾ, ਤੇ ਖਸਮ ਦੀ ਸ਼ਰਨ ਦੇ ਵਿੱਚ ਪੈ ਕੇ ਉਸ ਨੂੰ ਯਾਦ ਕੀਤਾ ਜਾ ਸਕਦਾ। ਤੇ ਅਸੀਂ ਵੀ ਜੇ ਚਾਹੁੰਦੇ ਹਾਂ ਨਾ ਕਿ ਗੁਰੂ ਸਾਡੇ ਤੇ ਵੀ ਦਇਆ ਕਰੇ, ਤੇ ਫਿਰ ਸਾਨੂੰ ਇੱਕ ਰਾਹ ਅਪਣਾਉਣਾ ਪਵੇਗਾ, ਗੁਰੂ ਦੀ ਸੰਗਤ ਦੇ ਵਿੱਚ ਬੈਠਣਾ ਪਵੇਗਾ, ਮਨ ਨੂੰ ਜੋੜਨਾ ਪਵੇਗਾ, ਭਾਵੇਂ ਉਹਨੂੰ ਗੁੱਸੇ ਹੋਈਏ ਤੇ ਭਾਵੇਂ ਪਿਆਰ ਨਾਲ ਜੋੜੀਏ, ਜੋੜਨਾ ਪਵੇਗਾ। ਤੇ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਨਾ, ਬਿਨ ਹਰ ਭਜਨ ਨਹੀਂ ਛੁਟਕਾਰਾ, ਤੇ ਓਨਾ ਚਿਰ ਛੁਟਕਾਰਾ ਨਹੀਂ ਮਿਲਣਾ ਜਿੰਨੇ ਮਰਜ਼ੀ ਕਰਮ ਕਾਂਡ ਕਰ ਲਈਏ। ਜਿੰਨੇ ਚਿਰ ਗੁਰਦੇਵ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਨਹੀਂ ਨਾ ਬੈਠਦੇ, ਤੇ ਓਨਾ ਚਿਰ ਗੁਰੂ ਕਿਰਪਾ ਨਹੀਂ ਫਿਰ ਕਰਨਗੇ। ਤੇ ਜਦੋਂ ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਸੰਗਤ ਦੇ ਵਿੱਚ ਬੈਠ ਗਏ, ਤੇ ਫਿਰ ਬਿਨ ਹਰ ਭਜਨ ਨਹੀਂ ਛੁਟਕਾਰਾ ਵਾਲੀ ਅਵਸਥਾ ਦੇ ਅਸੀਂ ਧਾਰਨ ਨਹੀਂ ਹੋ ਸਕਾਂਗੇ। ਫਿਰ ਉਹਨੂੰ ਜਪਾਂਗੇ ਤੇ ਜਿਹੜਾ ਛੁਟਕਾਰਾ ਨਾ ਉਹ ਤੇ ਪਲਾਂ ਦੇ ਵਿੱਚ ਹੀ ਹੋਵੇਗਾ, ਪਰ ਹੋਵੇਗਾ ਕਿੱਦਾਂ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਰੀ ਖੇਡ ਪ੍ਰੇਮ ਦੀ, ਸਤਿਗੁਰੂ ਕਿਰਪਾ ਕਰਨ ਅਸੀਂ ਵੀ ਗੁਰੂ ਗੁਰੂ ਜਪ ਸਕੀਏ, ਗੁਰੂ ਕੀ ਸੰਗਤ ਦੇ ਵਿੱਚ ਬੈਠ ਸਕੀਏ। ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਜੀ ਖਿਮਾ ਬਖਸ਼ ਲੈਣੀ, ਫਤਿਹ ਗਜਾਉਣੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।